ਜਿਹੜਾ ਇੰ- ਸ਼ਿੱਦਤ ਨਾਲ ਤੁਸੀਂ ਇੰਤਜ਼ਾਰ ਕਰ ਰਹੇ ਸੀ ਮੈਰੀਟੋਰੀਅਸ ਸਕੂਲਾਂ ਦੇ ਦਾਖਲੇ ਲਈ, ਪਲੱਸ ਵਨ ਦੇ ਦਾਖਲੇ ਲਈ ਜਿਹੜੀ ਸੈਕੰਡ ਜਿਹੜੀ counselling ਆ ਚੁੱਕੀ ਹੈ ਜੀ, ਸੈਕੰਡ counselling ਆ ਚੁੱਕੀ ਆ। ਆਓ ਤੁਹਾਨੂੰ ਮੋਟੇ ਤੌਰ ਤੇ ਪੱਤਰ ਦੀ ਜਾਣਕਾਰੀ ਦਿਖਾ ਦਈਏ ਵੀ ਚਾਰ ਛੇ ਪੱਚੀ ਦੀ ਲਗਾਤਾਰਤਾ ਦੇ ਵਿੱਚ ਜਿਹੜੀਆਂ ਖਾਲੀ ਰਹਿ ਗਈਆਂ ਸੀਟਾਂ ਨੂੰ ਭਰਨ ਲਈ ਦੂਜੀ counselling ਜਿਹੜੀ ਤੀਹ ਛੇ ਪੱਚੀ ਨੂੰ ਹੋਣੀ ਹੈਗੀ। ਸੋ ਜਿਹੜੀ ਨਾਲ ਨੱਥੀ ਕੀਤੀ ਗਈ ਜਿਹੜੀ ਮੈਰਿਟ ਲਿਸਟ, ਤੀਹ ਛੇ ਪੱਚੀ ਦਿਨ ਸੋਮਵਾਰ ਨੂੰ ਲੜੀ ਨੰਬਰ ਇੱਕ ਤੋਂ ਲੈ ਕੇ ਸੱਤ ਸੌ ਤੀਹ ਤੱਕ ਲੜਕੀਆਂ ਲਈ counselling ਦਾ ਸ਼ਡਿਊਲ ਆ ਤੇ ਲੜਕੇ ਮੁੰਡਿਆਂ ਲਈ counselling ਦਾ ਜਿਹੜਾ ਸ਼ਡਿਊਲ ਹੈਗਾ ਇੱਕ ਤੋਂ ਲੈ ਕੇ ਦੋ ਸੌ ਉਣਾਹਠ ਤੱਕ। ਤੀਹ ਛੇ ਪੱਚੀ ਨੂੰ counselling ਹੋਣੀ ਹੈ ਜੀ ਸੈਕੰਡ counselling, ਲੜੀ ਨੰਬਰ ਇੱਕ ਤੋਂ ਲੈ ਕੇ ਸੱਤ ਸੌ ਤੀਹ ਤੱਕ ਲੜਕੀਆਂ ਲਈ ਤੇ ਲੜਕਿਆਂ ਲਈ ਲੜੀ ਨੰਬਰ ਇੱਕ ਤੋਂ ਲੈ ਕੇ ਦੋ ਸੌ ਉਣਾਹਠ ਤੱਕ। ਬਾਕੀ ਸ਼ਰਤਾਂ ਜਿਹੜੀਆਂ ਉਹੀ ਰਹਿਣਗੀਆਂ। ਜਿਹੜਾ ਐਲੀਜੀਬਲ ਉਮੀਦਵਾਰਾਂ ਵਿੱਚੋਂ ਮੈਰਿਟ ਦੇ ਆਧਾਰ ਤੇ ਉੱਚ ਮੈਰਿਟ ਵਾਲੇ ਉਮੀਦਵਾਰਾਂ ਦਾ ਹੀ ਜਿਹੜਾ ਮਤਲਬ ਵੀ ਦਾਖਲਾ ਸੁਨਿਸ਼ਚਿਤ ਹੋਵੇਗਾ। ਅੱਠ ਵਜੇ ਤੱਕ ਜਿਹੜਾ ਰਿਪੋਰਟ ਕੀਤੀ ਜਾਏਗੀ, ਰਿਪੋਰਟ ਕਰਨਗੇ ਵਿਦਿਆਰਥੀ। ਜਿਹੜੇ ਕਰ ਗੈਰ ਹਾਜ਼ਰ ਰਹਿੰਦਾ ਤਾਂ ਅਗਲੇ ਉਮੀਦਵਾਰ ਨੂੰ ਮੌਕਾ ਦਿੱਤਾ ਜਾਊਗਾ। ਇਸ ਕਰਕੇ ਸੱਠ ਪਰਸੈਂਟ ਸੀਟਾਂ ਲੜਕੀਆਂ ਲਈ ਤੇ ਚਾਲੀ ਪਰਸੈਂਟ ਲੜਕਿਆਂ ਲਈ ਜਿਹੜੀਆਂ ਰਾਖਵੀਆਂ ਨੇ, ਕੇਵਲ ਤਲਵਾੜੇ ਨੂੰ ਛੱਡ ਕੇ ਮੈਰੀਟੋਰੀਅਸ ਸਕੂਲ, ਕਿਉਂਕਿ ਇੱਥੇ ਇਕੱਲਾ ਲੜਕੀਆਂ ਦੀ ਹੈ ਸਕੂਲ। ਸੋ ਇਸ ਤਰ੍ਹਾਂ ਦੇ ਨਾਲ ਬਾਕੀ ਸਾਰੀਆਂ ਉਹੀ ਨੇ ਸ਼ਰਤਾਂ ਜਿਹੜੀਆਂ ਪਹਿਲਾਂ ਨੇ। ਐਸ ਟੀ ਐਸ ਟੀ ਵਾਸਤੇ ਪੈਂਹਠ ਫੀਸਦੀ ਤੇ ਸੱਤਰ ਪਰਸੈਂਟ ਹੈਗੇ ਦਸਵੀਂ ਵਿੱਚ ਜਿਹੜੇ ਅਦਰ ਕੈਟਾਗਰੀ ਨੇਗੇ। ਇਸ ਤਰ੍ਹਾਂ ਦੇ ਨਾਲ ਡਿਜੀਟਲ ਲਾਕਰ ਵਾਲਾ ਡਾਊਨਲੋਡ ਦਸਵੀਂ ਸਰਟੀਫਿਕੇਟ ਹੋਵੇਗਾ। ਬਾਕੀ ਸ਼ਰਤਾਂ ਸਾਰੀਆਂ ਉਹੀ ਨੇ ਜੀ, ਸਾਰੀਆਂ ਹੈਗੀਆਂ ਜਿਹੜੀਆਂ। ਤੇ ਕਿਹੜੇ ਕਿਹੜੇ ਨੇ ਅਗਲੀ ਵੀਡੀਓ ਦੇ ਵਿੱਚ ਦੇਖਿਓ ਤੁਸੀਂ, ਕਿੰਨਾ ਬੱਚਿਆਂ ਨੂੰ ਬੁਲਾਇਆ ਗਿਆ ਜਿਹੜੀ counselling ਦੇ ਲਈ, ਇਹ ਆਪਾਂ ਵੀਡੀਓ ਦੇ ਵਿੱਚ ਗੱਲ ਕਰ ਦਿਆਂਗੇ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਆਪਾਂ ਅੱਗੇ ਜਿਹੜਾ ਭੇਜੀਏ ਤਾਂ ਕਿ ਵਿਦਿਆਰਥੀਆਂ ਨੂੰ ਪਤਾ ਲੱਗ ਜੇ ਵੀ ਸੈਕੰਡ counselling ਜਿਹੜੀ ਆ ਚੁੱਕੀ ਹੈਗੀ ਤੀਹ ਛੇ ਪੱਚੀ ਨੂੰ, ਕਿਹੜੇ ਕਿਹੜੇ ਵਿਦਿਆਰਥੀਆਂ ਨੂੰ ਬੁਲਾਇਆ ਗਿਆ। ਲੜੀ ਨੰਬਰ ਇੱਕ ਤੋਂ ਲੈ ਕੇ ਸੱਤ ਸੌ ਤੀਹ ਲੜਕੀਆਂ, ਲੜਕਿਆਂ ਨੂੰ ਲੜੀ ਨੰਬਰ ਇੱਕ ਤੋਂ ਲੈ ਕੇ ਦੋ ਸੌ ਉਣਾਹਠ ਤੱਕ। ਤੇ ਨਾਲ ਦੀ ਨਾਲ ਜਿਹੜੀ ਆਪਾਂ ਦੂਜੀ ਵੀਡੀਓ ਅਪਡੇਟ ਕਰ ਦਿਆਂਗੇ, ਲੜਕੀਆਂ ਲਈ ਜਿਹੜਾ ਕਿਹੜੇ ਕੈਟਾਗਰੀ ਦੇ ਬੱਚਿਆਂ ਨੂੰ ਬੁਲਾਇਆ ਗਿਆ ਤੇ ਲੜਕਿਆਂ ਲਈ ਕਿਹੜੇ ਕੈਟਾਗਰੀ ਦੇ ਬੱਚਿਆਂ ਨੂੰ ਬੁਲਾਇਆ ਗਿਆ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੀ ਸੇਵਾ ਵਿੱਚ ਹਾਜ਼ਰ ਰਹੇਗੀ। ਵੱਧ ਤੋਂ ਵੱਧ ਇਸ ਵੀਡੀਓ ਨੂੰ ਆਪਾਂ ਲਾਈਕ, ਸ਼ੇਅਰ, ਕਮੈਂਟ ਕਰੀਏ, ਅੱਗੇ ਭੇਜੀਏ ਵਿਦਿਆਰਥੀਆਂ ਨੂੰ ਤਾਂ ਕਿ ਜਾਣਕਾਰੀ ਮਿਲ ਸਕੇ। ਧੰਨਵਾਦ।